ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ ਜੀ। ਤੁਹਾਡੇ ਲਈ ਸਪੈਸ਼ਲ ਵੀਡੀਓ ਲੈ ਕੇ ਆਏ ਆ ਕਣਕ ਦੇ ਬੀਜ ਤੇ ਜੀ। ਆਪਾਂ ਖੜੇ ਆ ਜੀ ਪਿੰਡ ਤਤਾਰੀਏ ਵਾਲਾ, ਛੋਟਾ ਫਤਿਹਗੜ੍ਹ ਵੀ ਕਹਿ ਦਿੰਦੇ ਆ ਜੀ, ਜ਼ਿਲ੍ਹਾ ਬਾਈ ਨੂੰ ਮੋਗਾ ਪੈਂਦਾ ਹੈ।
ਜ਼ਿਲ੍ਹਾ ਮੋਗਾ, ਜ਼ਿਲ੍ਹਾ ਮੋਗਾ।
ਜਿਹੜੀ ਤੁਸੀਂ ਸਕਰੀਨ ਤੇ ਕਣਕ ਦੇਖ ਰਹੇ ਹੋ, ਬਾਈ ਬੀਜ ਲੈ ਕੇ ਆਏ ਆ ਸਪੈਸ਼ਲ। ਜਾਣਕਾਰੀ ਆਪਾਂ ਬਾਈ ਤੋਂ ਲੈ ਲਾਂਗੇ। ਬਾਈ ਦੇ ਦੱਸਣ ਮੁਤਾਬਕ ਬਈ 100 ਮਣ ਝੜਦੀ ਆ ਜੀ ਇਹ। ਡਿਟੇਲ ਬਾਈ ਤੋਂ ਲਵਾਂਗੇ, ਕੀ ਨਾਂ ਹੈ ਜੀ, ਕਿੰਨੀ ਖਾਦ ਪਈ ਹੈ ਇੱਥੇ, ਕੀ ਸਪਰੇਆਂ ਹੋਈਆਂ ਗੀਆਂ, ਸਾਰੀ ਪ੍ਰੋਪਰ ਜਾਣਕਾਰੀ ਲਵਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਾਈ ਅੰਮ੍ਰਿਤਪਾਲ ਸਿੰਘ ਨੰਬਰਦਾਰ, ਪਿੰਡ ਤਤਾਰੀਏ ਵਾਲਾ, ਛੋਟਾ ਫਤਿਹਗੜ੍ਹ ਵੀ ਕਹਿ ਦਿੰਦੇ ਆ, ਜ਼ਿਲ੍ਹਾ ਮੋਗਾ।
ਠੀਕ ਹੈ ਜੀ। ਠੀਕ ਹੈ ਬਾਈ। ਜ਼ਿਲ੍ਹਾ ਬਾਈ ਨੂੰ ਮੋਗਾ ਪੈਂਦਾ। ਮੋਗੇ ਤੋਂ ਬਾਈ ਕਿੰਨੀ ਕੁ ਵਾਟ ਆਪਣਾ ਪਿੰਡ ਜੀ?
ਮੋਗੇ ਤੋਂ ਤਕਰੀਬਨ 10 ਕਿਲੋਮੀਟਰ ਬਾਹਰ।
10 ਕਿਲੋਮੀਟਰ ਵਾਟ ਆ। ਠੀਕ ਆ ਬਾਈ। ਜਿਹੜੀ ਬਾਈ ਆਪਾਂ ਕਣਕ ਲਾਈ ਆ, ਕਿੰਨੇ ਏਕੜ ਲਾਈ ਆ ਜੀ ਕਣਕ?
ਹਾਂਜੀ, ਇਹ 1 ਏਕੜ ਲਾਇਆ ਜੀ।
ਇਹ 1 ਏਕੜ ਲਾਇਆ। ਠੀਕ ਆ ਬਾਈ।
ਹਾਂਜੀ,
ਤੇ ਬੀਜ ਕਿੰਨੇ ਕਿਲੋ ਪਾਇਆ ਜੀ?
ਇਹਦਾ ਬੀਜ ਪਾਇਆ ਜੀ 10 ਕਿਲੋ
10 ਕਿਲੋ ਪ੍ਰਤੀ ਏਕੜ।
ਪ੍ਰਤੀ ਏਕੜ।
ਬੀਜੀ ਫਿਰ ਬਾਈ ਕਾਹਦੇ ਨਾਲ?
ਇਹ ਅਸੀਂ ਛਿੱਟੇ ਨਾਲ ਬੀਜੀ ਜੀ।
ਛਿੱਟਾ ਹੀ ਦੇਤਾ।
ਹਾਂਜੀ, ਛਿੱਟਾ ਹੀ ਦੇ।
ਠੀਕ ਆ ਬਾਈ। ਤੇ ਨਾਮ ਕੀ ਆ ਜੀ ਇਹਦਾ?
ਇਹਦਾ ਨਾਂ ਕਣਕ ਦਾ ਹੈਗਾ ਜੀ DG09।
09 organic ਬੀਜ ਆ ਜੀ।
ਇਹਨੂੰ ਜਦੋਂ ਲੈ ਕੇ ਆਉਂਦੇ ਉਹ ਔਰਗਨ ਕਹਿੰਦੇ, ਤੇ ਖਾਦ ਵੀ ਘੱਟ ਪੈਂਦੀ ਹੈ।
ਕਿੰਨੀ ਪਾਤੀ ਬਾਈ ਖਾਦ?
ਇਹ ਤੇ DAP ਪਾਇਆ ਅੱਧਾ ਗੱਟਾ ਕਿੱਲੇ ਦਾ, ਤੇ ਯੂਰੀਆ ਪਾਇਆ ਤੇ ਡੇਢ ਗੱਟਾ।
ਅੱਧਾ ਗੱਟਾ ਕਿੱਲੇ ਦਾ। ਠੀਕ ਹੈ ਜੀ। ਡੇਢ ਗੱਟਾ ਸਿਰਫ ਜੀ।
ਉਹ ਤਾਂ ਕਹਿੰਦੇ ਗੱਟਾ ਹੀ ਪਾਇਓ, ਚਲੋ ਅਸੀਂ ਸਾਡਾ ਦਿਲ ਨਹੀਂ ਖੜਿਆ ਥੋੜੀ, ਕਿਉਂਕਿ ਪਹਿਲਾਂ ਇਹ ਕਣਕ ਇਕੱਠੀਆਂ ਬੀਜੀਆਂ ਸੀ, ਇਹ ਥੋੜੀ ਨੀਵੀਂ ਰਹਿੰਦੀ ਸੀ, ਕਿਉਂਕਿ ਇਹ ਖਿੱਲਰਦੀ ਆ, ਇਹ ਫੈਲਦੀ, ਬੂਟਾ ਮਾਰਦੀ ਝੋਨੇ ਵਾਂਗੂ, ਤਾਂ ਕਰਕੇ ਸਿੱਧਾ ਗੱਟਾ ਸਾਨੂੰ ਪਾਉਣਾ ਪੈ ਗਿਆ।
ਠੀਕ ਹੈ ਬਾਈ। ਕਿਉਂਕਿ ਆਪਾਂ ਬਾਈ ਤਿੰਨ ਤਿੰਨ ਗੱਟੇ ਪਾਉਂਦੇ ਆ ਐਵੇਂ। ਠੀਕ ਹੈ ਬਾਈ। ਠੀਕ ਹੈ ਜੀ। ਠੀਕ ਹੈ ਬਾਈ। ਜਦੋਂ ਬਾਈ ਲਾਈ ਆਪਾਂ ਆਮ ਵੀ ਪਾਉਂਦੇ ਆ 50 ਕਿਲੋ ਦੇ ਆਸ-ਪਾਸ ਤੇ, ਹਾਂ 45 50 ਕਿਲੋ, ਇਹ ਬਾਈ 10 ਕਿਲੋ, ਫਿਰ ਦਿਲ ਜਾਂ ਨਹੀਂ ਡਰਿਆ ਬਈ ਵਿਰਲਾ ਵਿਰਲਾ ਦਾਣਾ ਜਿਹਾ?
45-50 ਕਿਲੋ। ਉਹ ਨਹੀਂ ਡਰਿਆ ਸੀਗਾ, ਪਰ ਅਸੀਂ ਕਿਹਾ ਚਲੋ ਇਕੱਲੇ ਇੱਕ ਦੇ ਤਜਰਬਾ ਕਰ ਲੈਂਦੇ ਹਾਂ, ਕਿਉਂਕਿ ਉਹ ਬੰਦੇ ਨੇ, ਅਸੀਂ ਵੀ ਬਾਹਰੋਂ ਲੈ ਕੇ ਆਂਦਾ ਕਿਤੋਂ, ਉਹ ਬੰਦੇ ਨੇ ਕਿਹਾ ਸੀ 8 ਤੋਂ 10 ਕਿਲੋ ਪਾ ਦਿਓ, ਪਰ ਅਸੀਂ 10 ਕਿਲੋ ਹੀ ਪਾਇਆ।
ਠੀਕ ਹੈ ਜੀ। ਠੀਕ ਹੈ ਬਾਈ। ਕਿਹੜੇ ਏਰੀਏ ਚੋਂ ਬੀਜ ਲੈ ਕੇ ਆਂਦਾ ਜੀ?
ਅਸੀਂ ਇਹ ਲੈ ਕੇ ਆਂਦੇ ਸੀ ਮਾਨਸਾ ਏਰੀਏ 'ਚ, ਪਿੰਡ ਫਤਿਹਪੁਰ ਆ, ਤੇ ਉਹ ਬਾਈ ਨੇ ਵੀ ਬਾਹਰੋਂ ਮੰਗਾਇਆ ਸੀ ਇਜ਼ਰਾਈਲ ਤੋਂ।
ਠੀਕ ਹੈ ਬਾਈ। ਅਜਰੈਲ ਦਾ ਬੀਜ ਹੈ ਜੀ।
ਹਾਂ, ਹਾਂ 07 09।
ਠੀਕ ਹੈ ਬਾਈ। 09।
ਹਾਂਜੀ,
ਤੇ ਬਾਈ ਕਿੰਨੇ ਮਣ ਝੜੂਗੀ ਇਹ?
ਇਹ ਤਾਂ ਬਾਈ ਜੀ ਉਹ ਤਾਂ ਕਹਿੰਦੇ 100 ਮਣ ਝੜੂਗੀ, ਤੇ ਚਲੋ ਅਸੀਂ 80 ਮਣ ਮੰਨ ਕੇ ਲਾਈ ਆ ਕਿ ਚਲੋ 80 ਮਣ ਹੀ ਝੜ ਜੇ ਬਹੁਤ।
ਠੀਕ ਹੈ ਜੀ। ਠੀਕ ਹੈ ਜੀ। 80 ਮਣ ਹੀ ਝੜ ਜੋ। ਆ ਤੁਹਾਨੂੰ ਦਿਖਾ ਦਿੰਨੇ ਆ ਜੀ, 10 ਕਿਲੋ ਪ੍ਰਤੀ ਏਕੜ ਪਾਇਆ ਜੀ। ਤੇ ਆਪਾਂ ਸ਼ਾਖਾਂ ਗਿਣੀਆਂ ਸੀਗੀਆਂ, ਇੱਕ ਬੂਟਾ ਪੱਟ ਕੇ ਵੀ ਲੈ ਕੇ ਆਂਦਾ, ਤੁਹਾਨੂੰ ਵਾਹਨ 'ਚ ਵੀ ਆਪਾਂ ਦਿਖਾ ਦਾਂਗੇ ਕਿੰਨੀਆਂ ਸ਼ਾਖਾਂ ਨਿਕਲੀਆਂ ਜੀ ਇਹਦੀ
45 45 ਤੋਂ 50 ਇਹਦੀਆਂ ਸ਼ੰਕਾਂ ਜੀ, 45 ਤੋਂ 50 ਸ਼ੰਕਾਂ।
ਔਸਤਨ।
ਹਾਂ, ਵਿੱਚ ਵਿੱਚ ਵੱਧ ਵੀ ਹੈਗੀਆਂ, ਐ ਨਹੀਂ ਗੱਲ ਕੋਈ, ਕਿ ਚ 60 ਵੀ ਹੈਗੀਆਂ।
ਹਾਂ, ਵਿੱਚ ਕਿਸੇ ਚੋਂ ਚਲੋ ਘੱਟ ਵੀ ਜਾਂਦੀਆਂ, ਵੱਧ ਵੀ ਜਾਂਦੀਆਂ, 60 ਵੀ,
ਚਲੋ ਅਸੀਂ ਮੰਨਦੇ ਹਾਂ 45 ਤੋਂ 50 ਇੱਕ ਬੂਟੇ ਇੱਕ ਦਾਣੇ ਦੀਆਂ।
ਇੱਕ ਬੂਟੇ ਦੀਆਂ, ਇੱਕ ਦਾਣੇ ਦੀਆਂ।
ਹਾਂਜੀ,
ਠੀਕ ਆ। ਗਿਣੋਗੇ ਬਈ, ਆ ਇੱਕ ਬੂਟਾ ਪੱਟ ਕੇ ਲਿਆਂਦਾ ਸੀਗਾ, ਆਪਾਂ ਗਿਣਤੀ ਕਰ ਦਿੰਨੇ ਆ ਜੀ।
ਆ ਗਿਣੋ ਜੀ, ਤੂੰ ਕਹਿੰਦਾ ਮੈਨੂੰ
ਇੱਧਰ ਕੱਲੀ ਕੱਲੀ ਸ਼ਾਖ ਬਈ ਇੱਧਰ ਨੂੰ ਕਰੀ ਚੱਲੀ। 1 2 3 4 5 6 ਸੱਤ,
ਅੱਠ,
ਅੱਠ, ਕੋਈ ਗੱਲ ਨੀ, 8, 9, 10, 11, 12, 13, 14, 15, 16, 17, 18, 19, 20, 21, 22, 23, 24, 25, 26, 27, 28, 29, 30, 31, 32, 33, 34, 35, 36, 37, 38, 39, 40, 41, 42, 43, 44, 45, 46, 47, 48, 49, 50 ਨਿਕਲੀਆਂ ਜੀ।
ਹਾਂਜੀ।
ਇਹਦੇ ਚੋਂ 50 ਸ਼ਾਖਾਂ ਨਿਕਲੀਆਂ ਜੀ ਇੱਕ ਬੂਟੇ ਚੋਂ। ਥੱਲੇ ਵਾਲੇ ਪਾਸੇ ਬਈ ਜੜ ਦਿਖਾ ਦੀ। ਲਓ ਜੀ, ਚੈੱਕ ਕਰੋ, ਪੂਰਾ ਇੱਕ ਬੂਟਾ।
ਇਹ ਤਾਂ ਦੂਜੇ
ਤੇ ਬਈ ਜਿਹੜਾ ਆਪਾਂ ਨਾਰਮਲ ਕਣਕ ਦੇ ਬਜਾਏ ਆਪਾਂ ਇਹਦਾ ਛਿੱਟਾ ਮਿਣਿਆ ਜੀ, ਫਰਕ ਆ ਜੀ?
ਹਾਂਜੀ, ਮਿਲਿਆ ਵਾ।
ਹਾਂਜੀ।
ਲਓ ਜੀ, ਜਿਹੜਾ ਆਹ ਛਿੱਟਾ ਨਾਰਮਲ ਕਣਕ ਦਾ, ਕਿਹੜਾ ਬੀਜ ਆ ਬਈ ਇਹ?
ਆਹ ਇਹ 222 ਜੀ।
ਇਹ 222, ਆਹ ਹੈਗਾ
222 ਜੀ।
ਇਹ 09, ਹਾਂ।
09। ਬਰੋਬਰ ਰੱਖਿਓ ਬਈ, ਹੱਥ ਤੇ ਰੱਖ ਲਿਓ। ਚੈੱਕ ਕਰੋ ਜੀ, ਇੰਨਾ ਛਿੱਟੇ ਦਾ ਫਰਕ ਆ। ਤੇ ਬਈ ਦਾਣਿਆਂ ਦੀ ਗਿਣਤੀ ਕੀਤੀ ਹੈ ਇਹ 'ਚ?
ਹਾਂਜੀ, ਦਾਣੇ ਕਿੰਨੇ ਕਿੰਨੇ ਨੇ?
ਇਹ ਚ 60 ਦਾਣੇ ਜੀ।
ਇੱਕ ਛਿੱਟੇ 'ਚ ਔਸਤਨ।
ਹਾਂਜੀ ਹਾਂਜੀ।
ਠੀਕ ਹੈ, ਤੇ ਨਾਰਮਲ 'ਚ ਕਿੰਨੇ ਆ ਬਾਈ?
ਇਹ
ਇਹ ਚ 28, 29, 30, 32 ਬਸ।
ਠੀਕ ਹੈ ਜੀ।
ਇਹ ਚ 60 ਤੋਂ 55 60 ਦਾਣੇ।
55 ਤੋਂ 60 ਦਾਣੇ ਇਹ 'ਚ, ਇਹ 'ਚ ਨਾਰਮਲ 30 ਔਸਤਨ।
ਹਾਂ, 30 ਉਸ ਤਰ੍ਹਾਂ ਜੀ।
ਠੀਕ ਆ ਬਾਈ। ਤੇ ਜਦੋਂ ਬੀਜ ਲੈ ਕੇ ਆਏ ਸੀ, ਕੀ ਰੇਟ ਲੈ ਕੇ ਆਏ ਸੀ ਬਾਈ ਉਦੋਂ?
ਇਹ ਬੀਜ ਅਸੀਂ ਲੈ ਕੇ 240 ਰੁਪਏ ਕਿਲੋ।
240 ਰੁਪਏ ਕਿਲੋ ਜੀ।
ਹਾਂਜੀ।
ਠੀਕ ਆ ਬਾਈ। ਤੇ ਹੁਣ ਇਹਦਾ ਬੀਜ ਸੇਲ ਕਰਨਾ ਜੀ?
ਹਾਂਜੀ।
ਹਾਂਜੀ, ਕਰਾਂਗੇ।
ਠੀਕ ਆ, ਕੀ ਰੇਟ ਦੇਵੋਗੇ?
ਇਹ ਦੇਖਾਂਗੇ ਮੌਕੇ ਤੇ ਜੀ।
ਮੌਕੇ ਤੇ ਜੀ।
ਹਾਂਜੀ।
ਤੇ ਜੇ ਕੋਈ ਵੀਰ ਬਾਈ ਤੁਹਾਨੂੰ ਕਨੈਕਟ ਕਰਦਾ, ਆ ਕੇ ਕਣਕ ਵੇਖਣੀ ਹੋਵੇ ਬੰਦੇ ਨੇ, ਵੇਖ ਸਕਦਾ ਜੀ?
ਵੇਖ ਸਕਦਾ ਜਦੋਂ ਮਰਜ਼ੀ।
ਠੀਕ ਹੈ, ਤੁਹਾਨੂੰ ਕਨੈਕਟ ਕਰ ਲਏ, ਟਾਈਮ ਲੈ ਲੇ।
ਠੀਕ ਹੈ ਜੀ।
ਠੀਕ ਹੈ ਜੀ। ਤੇ ਬਾਈ ਇਹਨਾਂ ਚੋਂ ਵੀ ਆਪਾਂ ਦਿਖਾ ਦਿੰਨੇ ਆ ਆਪਾਂ ਬੂਟੇ ਥੱਲੇ। ਇੱਕ ਤਾਂ ਪੱਟਿਆ ਹੋਇਆ ਵਾ, ਆਮ ਦੇਖ ਲਓ ਜੀ, ਕੱਲਾ ਕੱਲਾ ਬੂਟਾ ਬਾਈ ਦਾ। ਇੱਕ ਆ ਕੱਲਾ ਚੈੱਕ ਕਰੋ ਜੀ, ਇੱਕ ਦਾਣਾ ਜਿਹੜਾ ਉੱਗਿਆ ਵਾ। ਜਾਣੀ 45 ਤੋਂ 50 ਸ਼ਾਖਾਂ ਇੱਕ ਬੂਟੇ ਦੀਆਂ, ਕਿਸੇ 'ਚ ਵੱਧ ਵੀ ਹੈਗੀਆਂ, 60 ਵੀ ਬਾਈ ਦੱਸਦਾ ਹੈਗੀਆਂ।
ਕਈ ਵੱਧ ਵੀ ਹੈ ਜੀ।
ਤੇ ਹਾਈਟ ਚੈੱਕ ਕਰੋ ਬਾਈ, ਬੂਟਾ ਬਰਾਬਰ ਰੱਖ ਲਿਓ ਜੀ।
ਆਪਾਂ ਬੂਟਾ ਬਰਾਬਰ ਰੱਖ ਲੈਂਦੇ ਆ। ਹੋਊਗੀ ਬਾਈ 4 ਤੋਂ ਪਲੱਸ ਹਨਾ?
ਹਾਂ, ਤੂੜੀ ਬਹੁਤ ਬਣੂਗੀ ਇਹਦੀ।
4.5 ਫੁੱਟ ਦੇ ਆਸ-ਪਾਸ ਹੋਊ, ਮਿਣੀ ਤਾਂ ਆਪਾਂ ਹੈ ਨਹੀਂ, ਪਰ ਆਪਣੇ ਲੱਕ ਤੋਂ ਤਾਂ ਹੋਊਗੀ, ਲੱਕ ਤੋਂ ਉੱਪਰ ਜਾਂਦੀ, ਤੂੜੀ ਵੀ ਚੰਗੀ ਬਣੂਗੀ।
ਚਲੋ 4 ਤਾਂ ਹੋਊਗੀ ਨਾ।
ਤੇ 100 ਮਣ ਬਾਈ ਦੱਸਦਾ, ਜਿਨ੍ਹਾਂ ਤੋਂ ਆਪਾਂ ਲੈ ਕੇ ਆਂਦੀ ਸੀ ਕਣਕ, ਉਹਨਾਂ ਨੇ ਗਾਰੰਟੀ ਤੇ ਵੀ ਦਿੱਤਾ, ਪਰ ਬਾਈ ਕਹਿੰਦਾ ਆਪਾਂ 80 ਮੰਨ ਕੇ ਲਈ ਆ। ਜੇ ਕਿਸੇ ਵੀਰ ਨੇ ਬੀ ਲੈਣਾ ਹੋਵੇ ਤਾਂ ਬਾਈ ਦਾ ਨੰਬਰ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ। ਬਾਕੀ ਵਾਹਨ 'ਚ ਖੜੀ ਆ, ਆ ਕੇ ਦੇਖੋ, ਚੈੱਕ ਕਰੋ ਤੇ ਬਾਈ ਕੋਲ ਬੀ ਬੁੱਕ ਕਰਾ ਲਿਓ। ਤੇ ਬਾਈ ਜਦੋਂ ਇਹ ਆਪਾਂ ਵੱਢ ਲਈ ਸਾਰੀ ਤੇ ਉਹਦਾ ਰਿਕਾਰਡ ਜੀ?
ਰਿਕਾਰਡ ਇਹਦਾ ਇਕੱਲੇ ਇਹਦਾ ਮਸ਼ੀਨ ਸਾਫ਼ ਕਰਕੇ ਅਸੀਂ ਜਾਂ ਅੱਧਾ ਹੱਥੀਂ ਕਟਾਈ ਕਰਾਂਗੇ, ਹੰਬੇ ਨਾਲ ਵਢਾਵਾਂਗੇ, ਕੱਢਾਂਗੇ ਦਾਣੇ ਕੱਢ ਕੇ ਇਹਦੀ ਪਰਚੀ ਅੱਡ ਬਣਾਵਾਂਗੇ।
ਠੀਕ ਆ ਬਾਈ। ਠੀਕ ਆ ਬਾਈ, ਠੀਕ ਆ ਜੀ। ਇਹਦੀ ਪਰਚੀ ਅੱਡ ਬਣਾਵਾਂਗੇ ਪ੍ਰੂਫ ਸਮੇਤ।
ਹਾਂ, ਅੱਡ ਬਣਾ ਪ੍ਰੂਫ ਸਮੇਤ। ਹਾਂਜੀ,
ਠੀਕ ਆ ਜੀ। ਜਾਣੀ ਹੁਣ ਬੰਦਾ ਕੋਈ ਵੀ ਲੈਣਾ ਚਾਹੁੰਦਾ ਤੁਹਾਨੂੰ ਬੁੱਕ ਕਰਾ ਲੇ ਵੀ, ਪਰਚੀ ਦੇਖ ਕੇ ਤੇ ਤੁਹਾਤੋਂ ਵੀ ਲਿਜਾ ਸਕਦਾ ਬਸ, ਕਿਉਂਕਿ ਬਈ ਆਪਾਂ ਨੂੰ ਵੀ ਰਿਜ਼ਲਟ ਦਾ ਪਤਾ ਲੱਗ ਜੂ, ਕਿਉਂਕਿ ਆਪਾਂ ਮਾਨਸਾ ਏਰੀਏ ਚੋਂ ਲੈ ਕੇ ਆਏ ਸੀ, ਆਪਣੇ ਧਰਤੀ ਦਾ ਵੀ ਫਰਕ ਹੋ ਸਕਦਾ ਹਨਾ ਜੀ।
ਠੀਕ ਹੈ ਜੀ, ਠੀਕ ਹੈ। ਹਾਂ, ਪਹਿਲੀ ਵਾਰੀ ਬੀਜੀ ਆਪਾਂ ਤਾਂ। ਹੋ ਸਕਦਾ, ਹੋ ਸਕਦਾ।
ਤੇ ਪਰਚੀ ਵੇਖ ਕੇ ਬਾਈ ਕਹਿੰਦਾ ਆਪਾਂ ਪ੍ਰੋਪਰ ਬਣਾਵਾਂਗੇ ਪ੍ਰੂਫ ਸਮੇਤ। ਤੇ ਜਿਹੜੇ ਵੀਰ ਨੇ ਸੰਪਰਕ ਕਰ ਰਹੇ ਬੁੱਕ ਕਰਨ ਵਾਸਤੇ, ਪਹਿਲਾਂ ਆ ਕੇ ਵਾਹਨ 'ਚ ਦੇਖ ਸਕਦਾ ਏ ਤੇ ਬੀ ਲਿਜਾ ਸਕਦਾ।
ਖਾਣ ਲਈ ਵਧੀਆ ਖਾਦ ਖੂਦ ਇਹ ਖਾਣ ਲਈ ਕਣਕ ਵੀ ਬਹੁਤ ਵਧੀਆ ਹੋਊਗੀ, ਕਿਉਂਕਿ ਇਹਦੇ ਤੇ ਖਾਦ ਵਗੈਰਾ ਬਹੁਤ ਘੱਟ ਪੈਂਦੀ ਹੈ।
ਖਾਣ ਲਈ ਵੀ ਵਧੀਆ। ਠੀਕ ਹੈ ਜੀ।
ਪਰ ਉਹ ਕਹਿੰਦਾ ਸੀ ਆਰਗੈਨਿਕ ਕਣਕ ਹੈ, ਇਹ ਤੇ ਖਾਦ ਉਹ ਤਾਂ ਕਹਿੰਦੇ ਗੱਟਾ ਹੀ ਪਾਓ ਯੂਰੀਏ ਦਾ, ਪਰ ਅਸੀਂ ਡੇਢ ਪਾਤਾ।
ਠੀਕ ਹੈ ਜੀ।
ਡਾਈ ਉਹਨੇ ਅੱਧਾ ਗੱਟਾ ਕਿਹਾ ਸੀ, ਅੱਧੇ ਗੱਟੇ ਉੱਪਰ ਘੱਟ ਵੀ ਪਾ ਦੂ, ਪਰ ਅਸੀਂ ਅੱਧਾ ਗੱਟਾ ਡਾਈ ਦਾ ਪਾਇਆ। ਤੇ ਸਪਰੇਆਂ ਕੀਤੀਆਂ ਕੱਖ ਵਾਲੀ ਤੇ ਦੂਜੀਆਂ ਨਾਰਮਲ ਪੀਲੇ ਵਾਲੀਆਂ ਕੀਤੀਆਂ, ਕੋਈ ਹੋਰ ਵਾਲੀ ਸਪਰੇਅ ਨਹੀਂ ਕੀਤੀ, ਇੱਕ ਤੇਲੇ ਸਪਰੇਅ ਕੀਤੀ ਬਸ।
ਠੀਕ ਹੈ ਬਾਈ। ਠੀਕ ਹੈ ਜੀ। ਠੀਕ ਹੈ ਜੀ। ਇੱਕ ਸਪਰੇਅ ਹੋਈ ਆ, ਅੱਧਾ ਗੱਟਾ ਡਾਈ ਦਾ, ਡੇਢ ਗੱਟਾ ਯੂਰੀਏ ਦਾ, ਇੱਕ ਹੀ ਦੱਸਿਆ ਸੀ ਬਾਈ ਕਹਿੰਦਾ, ਪਰ ਆਪਣੀ ਆਦਤ ਬਣੀ ਵੀ ਆਪਾਂ ਪਾ ਦਿੰਨੇ ਆ, ਮੰਨ ਲਓ ਜੂਰੀ ਰੇ ਵੱਧ ਪਾ ਦਿੰਨੇ ਆ।
ਹਾਂਜੀ ਹਾਂਜੀ।
ਠੀਕ ਹੈ ਜੀ। ਜਿਹੜਾ ਇਹ ਪਿੰਡ ਐਡਰੈਸ ਫੇਰ ਤੁਹਾਨੂੰ ਕਲੀਅਰ ਕਰ ਦਿੰਨੇ ਆ। ਇੱਕ ਬੇਨਤੀ ਹੈ ਕਿ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਜਿਹੜੇ ਵੀਰ ਨੇ ਕਿਸੇ ਨੇ ਕਣਕ ਲੈਣੀ ਹੋਵੇ ਉਹਦੇ ਤੱਕ ਵੀਡੀਓ ਪਹੁੰਚ ਜੇ। ਜਿਹੜਾ ਇਹ ਪਿੰਡ ਆ ਮੋਗੇ ਤੇ ਧਰਮਕੋਟ ਦੇ ਸੈਂਟਰ 'ਚ ਰਹਿ ਜਾਂਦਾ। ਮੋਗੇ ਤੋਂ 10 ਕਿਲੋਮੀਟਰ, ਧਰਮਕੋਟ ਕਿੰਨਾ ਰਹਿੰਦਾ? ਉਹ ਤੋਂ ਵੀ 10 ਕਿਲੋਮੀਟਰ, ਯਾਨੀ ਸੈਂਟਰ 'ਚ ਆ।
ਧਰਮਕੋਟ ਤੋਂ ਵੀ 10 9 8 9। ਹਾਂ, ਫਤਿਹਗੜ੍ਹ ਕੋਰੋਨਾ ਦੇ ਨਾਲ ਆ।
ਠੀਕ ਆ, ਫਤਿਹਗੜ੍ਹ ਕੋਰੋਟਾਣੇ ਦੇ ਬਿਲਕੁਲ ਨਾਲ ਆ। ਛੋਟਾ ਛੋਟਾ ਫਤਿਹਗੜ੍ਹ ਵੀ ਕਹਿ ਦਿੰਦੇ, ਤਤਾਰੀਏ ਆਣਾ ਕਾਗਜ਼ੀ ਨਾ ਬਾਈ, ਜੇ ਸਰਚ ਮਾਰਨਾ ਹੋਵੇ ਕਿਸੇ ਨੇ।
ਤਤਾਰੀਏ ਵਾਲਾ ਕਾਗਜ਼ੀ ਤਤਾਰੀਏ ਵਾਲਾ
ਠੀਕ ਆ, ਤਤਾਰੀਏ ਵਾਲਾ ਜੇ ਸਰਚ ਮਾਰਨਾ ਹੋਵੇ।
ਰੌਲੀ ਦੇ ਤੇ ਤਲਵੰਡੀ ਭੇਰੀਆਂ ਦੇ ਤੇ ਫਤਿਹਗੜ੍ਹ ਦੇ ਬਿਲਕੁਲ ਸੈਂਟਰ 'ਚ ਪੈਂਦਾ, ਤਿੰਨਾਂ ਪਿੰਡਾਂ ਦੇ।
ਠੀਕ ਆ ਬਾਈ। ਠੀਕ ਆ ਜੀ। ਬਾਕੀ ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ ਹੈ, ਬਾਈ ਨਾਲ ਕਨੈਕਟ ਕਰ ਸਕਦੇ ਆ। ਧੰਨਵਾਦ ਜੀ।